ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਅੱਜ ਵਾਲੀ ਵੀਡੀਓ ਬਹੁਤ ਖਾਸ ਆ। ਜਿਵੇਂ ਕਿ ਮੈਂ ਇੱਕ ਪਹਿਲਾਂ ਵੀ ਵੀਡੀਓ ਬਣਾਈ ਸੀ ਪੱਖੇ ਵਾਲੀ, ਤੇ ਉਹਦੇ ਨੀਚੇ ਨਾ ਕਾਫੀ ਕਮੈਂਟ ਸੀ ਕਿ ਪੱਖਾ ਉੱਪਰੋਂ ਸਾਫ਼ ਕਿੱਦਾਂ ਕਰੀਏ। ਤਾਂ ਅੱਜ ਬਹੁਤ ਸੌਖਾ ਆਪਾਂ ਜੰਤਰ ਤਿਆਰ ਕੀਤਾ, ਬਹੁਤ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਜਿਹੜਾ ਪੱਖਾ ਆ ਉਹ ਨੀਚਿਓਂ ਵੀ ਤੇ ਉੱਪਰੋਂ ਵੀ ਅਸੀਂ ਸਾਫ਼ ਕਰ ਸਕਦੇ ਹਾਂ। ਬਿਨਾਂ ਪੌੜੀ, ਬਿਨਾਂ ਕੁਰਸੀ, ਬਿਨਾਂ ਸਟੈਂਡ, ਕਿਸੇ ਵੀ ਚੀਜ਼ ਦੀ ਲੋੜ ਨਹੀਂ। ਅਸੀਂ ਨੀਚੇ ਖੜ੍ਹੇ ਹੀ ਪੱਖੇ ਨੂੰ ਉੱਪਰੋਂ ਤੇ ਨੀਚਿਓਂ ਸਾਫ਼ ਕਰ ਸਕਦੇ ਹਾਂ। ਬਹੁਤ ਸੌਖੀ ਟ੍ਰਿਕ ਆ। ਚਲੋ ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਅਸੀਂ ਉਹ ਜੰਤਰ ਤਿਆਰ ਕੀਤਾ ਹੈ। ਆਜੋ ਜੀ। ਹਾਂਜੀ ਜੀ, ਤੇ ਸਭ ਤੋਂ ਪਹਿਲਾਂ ਇਹ ਜਿੰਨਾ ਸਮਾਨ ਪਿਆ, ਪਲੀਜ਼ ਇਹਦੇ ਵੱਲ ਧਿਆਨ ਨਾ ਦਿਓ, ਇਹਨੂੰ ਇਗਨੋਰ ਮਾਰਿਓ, ਕਿਉਂਕਿ ਇਹ ਸਮਾਨ ਸਾਰਾ ਅਸੀਂ ਬਾਹਰ ਕੱਢਿਆ, ਅੰਦਰ ਸਾਡੀ ਟਾਈਲਸ ਲੱਗਣੀਆਂ ਸੀਗੀਆਂ, ਇਸ ਕਰਕੇ ਅਸੀਂ ਜਿੰਨਾ ਵੀ ਸਮਾਨ ਆ ਬਾਹਰ ਕੱਢਿਆ ਹੋਇਆ ਤੇ ਖਲਾਰਾ ਸਾਰਾ ਅਵੋਇਡ ਕਰ ਦਿਓ, ਬਹੁਤ ਜ਼ਿਆਦਾ ਪਿਆ ਹੋਇਆ। ਤੇ ਚਲੋ ਮੈਂ ਤੁਹਾਨੂੰ ਅੱਜ ਦੱਸਦੀ ਹਾਂ ਕਿ ਸਿਰਫ ਇਸ ਇਹ ਇੱਕ ਹੈਂਗਰ ਦੇ ਨਾਲ ਆਪਾਂ ਪੱਖਾ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ, ਕਿਉਂਕਿ ਮੈਂ ਨਾ ਪੱਖਾ ਸਾਫ਼ ਕਰਨ ਦੀ ਅੱਗੇ ਵੀ ਵੀਡੀਓ ਬਣਾਈ ਹੋਈ ਸੀ ਤੇ ਬਹੁਤ ਭੈਣ ਭਰਾਵਾਂ ਦੇ ਸਵਾਲ ਸੀਗੇ ਕਿ ਪੱਖੇ ਨੂੰ ਤੁਸੀਂ ਨੀਚੋਂ ਸਾਫ਼ ਕਰ ਲਿਆ ਤੇ ਉੱਪਰੋਂ ਕਿਵੇਂ ਕਰਾਂਗੇ, ਹੈ ਨਾ। ਤੇ ਉਸ ਵੀਡੀਓ ਦੇ ਲਾਸਟ 'ਤੇ ਮੈਂ ਦੱਸਿਆ ਵੀ ਹੋਇਆ ਸੀਗਾ ਕਿ ਵਾਈਪਰ ਦੇ ਉੱਪਰ ਵੀ ਤੁਸੀਂ ਲਪੇਟ ਕੇ ਤੇ ਉੱਪਰੋਂ ਦੀ ਵਾਈਪਰ ਨੂੰ ਕਰ ਸਕਦੇ ਹੋ, ਪਰ ਥੋੜ੍ਹਾ ਜਿਹਾ ਉਹ ਚੀਜ਼ ਔਖੀ ਲੱਗਦੀ ਆ। ਤੇ ਅੱਜ ਮੈਂ ਬਹੁਤ ਆਸਾਨ ਤੇ ਸੌਖੀ ਜਿਹੀ ਵੀਡੀਓ ਤੁਹਾਡੇ ਲਈ ਲੈ ਕੇ ਆਈ ਹਾਂ। ਇਸੇ ਹੈਂਗਰ ਨਾਲ ਆਪਾਂ ਜਿਹੜਾ ਪੱਖਾ ਆ ਉਹ ਸਾਫ਼ ਕਰ ਸਕਦੇ ਹਾਂ, ਨਾ ਸਾਨੂੰ ਪੌੜੀ ਦੀ ਲੋੜ ਪਵੇਗੀ ਤੇ ਨਾ ਸਾਨੂੰ ਚੇਅਰ ਦੀ ਲੋੜ ਪਵੇਗੀ। ਠੀਕ ਹੈ ਜੀ, ਕਿਉਂਕਿ ਡਿੱਗਣ ਦਾ ਡਰ ਹੁੰਦਾ ਘਰ ਦੇ ਵਿੱਚ ਨਾ ਕੋਈ ਹੈਲਪ ਵਾਲਾ ਨਾ ਨਾ ਹੋਵੇ ਤੇ ਡਿੱਗਣ ਦਾ ਡਰ ਜ਼ਰੂਰ ਹੁੰਦਾ, ਕਿਉਂਕਿ ਇੱਕ ਭੈਣ ਦਾ ਵੀ ਕਮੈਂਟ ਆਇਆ ਸੀ ਕਿ ਮੈਂ ਚੇਅਰ ਦੇ ਉੱਪਰੋਂ ਬਹੁਤ ਜ਼ੋਰ ਦੀ ਡਿੱਗ ਗਈ। ਤੇ ਬਿਲਕੁਲ, ਕਿਉਂਕਿ ਕਈਆਂ ਦੇ ਘਰਾਂ 'ਚ ਟਾਈਲ ਫਰਸ਼ ਹੁੰਦੇ ਨੀਚੇ, ਹੈ ਨਾ, ਤੇ ਉਹ ਸਲਿੱਪ ਹੋ ਜਾਂਦੇ ਆ ਚੇਅਰ ਵਗੈਰਾ, ਪੌੜੀ। ਹਾਂ, ਜੇ ਕੋਈ ਨੀਚੇ ਹੈਲਪ ਵਾਲਾ ਹੈਗਾ, ਇੱਕ ਜਣਾ ਫੜਨ ਵਾਲਾ ਹੈਗਾ, ਤਾਂ ਤੁਸੀਂ ਚੇਅਰ ਪੌੜੀ ਰੱਖ ਲਓ, ਜੋ ਵੀ ਰੱਖਣਾ। ਪਰ ਅੱਜ ਮੈਂ ਤੁਹਾਨੂੰ ਆਸਾਨ ਜਿਹੀ ਟ੍ਰਿਕ ਦੱਸਾਂਗੀ ਕਿ ਜਿਹੜੀਆਂ ਮੇਰੇ ਵਾਂਗ ਇਕੱਲੀਆਂ ਭੈਣਾਂ ਨੇ ਨਹੀਂ ਹੈਲਪ ਕੋਈ ਕਰਾ ਸਕਦਾ ਲਾਗੋਂ, ਕਿ ਹੁਣ ਗੁਰਤਾਜ ਦੇ ਪਾਪਾ ਵੀ ਘਰ ਨਹੀਂ ਹੁੰਦੇ ਤੇ ਮੈਨੂੰ ਘਰ ਦਾ ਕੰਮ ਇਕੱਲੀ ਨੂੰ ਕਰਨਾ ਪੈਂਦਾ, ਤੇ ਮੈਂ ਫਿਰ ਇਨ ਛੋਟੀਆਂ ਛੋਟੀਆਂ ਟ੍ਰਿਕ ਦੇ ਨਾਲ ਹੀ ਕਰਦੀ ਹੈਗੀ। ਤੁਹਾਡੇ ਨਾਲ ਵੀ ਇੱਕ ਟ੍ਰਿਕ ਸਾਂਝੀ ਕਰਨ ਲੱਗੀ। ਇਵੇਂ ਦਾ ਤੁਸੀਂ ਹੈਂਗਰ ਲੈ ਲੈਣਾ ਹੈ, ਐਵੇਂ ਦਾ ਹੈਂਗਰ ਲੈ ਕੇ ਤੁਸੀਂ ਤੇ ਕੋਈ ਵੀ ਤੁਸੀਂ ਕੱਪੜਾ ਲੈ ਸਕਦੇ ਹੋ। ਤੇ ਮੈਂ ਥੋੜ੍ਹਾ ਜਿਹਾ ਨਾ ਇੱਕ ਥੋੜ੍ਹਾ ਜਿਹਾ ਮੋਟਾ ਕੱਪੜਾ ਲਿਆ ਤਾਂ ਜੋ ਜਿਹੜੀ ਸਫਾਈ ਉਹ ਚੰਗੀ ਤਰ੍ਹਾਂ ਹੋ ਜਾਵੇ। ਤੇ ਆਪਾਂ ਇਸ ਤਰ੍ਹਾਂ ਸਟਾਰਟ ਕਰਾਂਗੇ। ਇੱਥੇ ਮੈਂ ਥੋੜ੍ਹੀ ਜਿਹੀ ਇੱਦਾਂ ਕਰਕੇ ਗੰਢ ਦੇ ਲਾਂਗੀ ਤਾਂ ਜੋ ਇਹ ਖੁੱਲ੍ਹੇ ਨਾ, ਪੂਰਾ ਟਾਈਟ ਹੋ ਜਾਵੇ। ਠੀਕ ਹੈ ਜੀ, ਇਸੇ ਟ੍ਰਿਕ ਦੇ ਨਾਲ ਅਸੀਂ ਸਾਰਾ ਜਿਹੜਾ ਇਹ ਕਵਰ ਕਰਦੇ ਜਾਵਾਂਗੇ। ਤੇ ਕਵਰ ਇਸ ਢੰਗ ਦੇ ਨਾਲ ਕਰਿਓ ਕਿ ਜਿਹੜੀ ਸਪੇਸ ਨਾ ਬਚੇ, ਪੂਰਾ ਟਾਈਟ ਟਾਈਟ ਹੋਵੇ ਤੇ ਪੂਰਾ ਸੰਘਣਾ ਹੋਵੇ, ਤਾਂ ਜੋ ਜਿਹੜੀ ਸਫਾਈ ਆ ਪੱਖੇ ਦੀ ਉਹ ਚੰਗੀ ਤਰ੍ਹਾਂ ਹੋ ਜਾਵੇ।
ਤੁਸੀਂ ਵੇਖ ਸਕਦੇ ਕਿ ਮੈਂ ਕਿੰਨਾ ਟਾਈਟ ਟਾਈਟ ਕਰਦੀ ਪਈ ਹਾਂ ਨਾ। ਇੱਦਾਂ ਘੁੱਟ ਘੁੱਟ ਕੇ ਬੰਨ੍ਹ ਬੰਨ੍ਹ ਕੇ ਤੁਸੀਂ ਕਰੋਗੇ ਨਾ, ਤੇ ਫਿਰ ਕੀ ਹੋਏਗਾ ਕਿ ਜਿਹੜਾ ਸਾਡਾ ਪੱਖਾ ਹੈ ਉਹ ਸਾਫ਼ ਚੰਗੀ ਤਰ੍ਹਾਂ ਹੋ ਜਾਊਗਾ। ਸਪੇਸ ਜਿਹੜੀ ਆ ਉਹ ਆਪਾਂ ਨਹੀਂ ਰਹਿਣ ਦੇਣੀ। ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਇਹਨੂੰ ਬੰਨ੍ਹ ਲੈਣਾ ਆ। ਤੇ ਇੱਧਰਲੀ ਸਾਈਡ ਤੇ ਨਾ ਟਾਈਲਸ ਲੱਗ ਗਈਆਂ ਸੀ। ਮੈਂ ਸੋਚਿਆ ਚਲੋ ਥੋੜ੍ਹਾ ਬਹੁਤਾ ਜਿੰਨਾ ਕਲੀਨ ਹੁੰਦਾ ਪੱਖਾ ਕਰ ਦਿੰਦੇ ਆ, ਬਾਕੀ ਬਾਅਦ ਵਿੱਚ ਕਰ ਲਾਂਗੇ। ਤੇ ਨਾਲ ਤੁਹਾਡੇ ਨਾਲ ਵੀ ਇਹ ਵੀਡੀਓ ਸ਼ੇਅਰ ਕਰ ਦਿੰਦੇ ਆ, ਕਿਉਂਕਿ ਭੈਣ ਭਰਾਵਾਂ ਨੂੰ ਸੀਗਾ ਕਿ ਪੱਖਾ ਉੱਪਰੋਂ ਕਿਵੇਂ ਸਾਫ਼ ਹੋਊਗਾ। ਤੇ ਅੱਜ ਆਪਾਂ ਇਹ ਟ੍ਰਿਕ ਦੱਸਣ ਲੱਗੇ ਹਾਂ ਕਿ ਪੱਖਾ ਉੱਪਰੋਂ ਬੜੀ ਆਸਾਨੀ ਦੇ ਨਾਲ ਇਸ ਟ੍ਰਿਕ ਦੇ ਨਾਲ ਸਾਫ਼ ਹੋ ਜਾਊਗਾ। ਬਸ ਤੁਸੀਂ ਇਸ ਤਰ੍ਹਾਂ ਕਵਰ ਇਹਨੂੰ ਕਰਦੇ ਜਾਣਾ ਆ। ਆਹ ਦੇਖੋ, ਇਸੇ ਤਰੀਕੇ ਦੇ ਨਾਲ ਤੁਸੀਂ ਘੁਮਾਉਂਦੇ ਘੁਮਾਉਂਦੇ, ਆਹ ਦੇਖੋ, ਇੱਕ ਸਾਈਡ ਤੋਂ ਅਸੀਂ ਕਰ ਲਿਆ। ਇਸੇ ਟ੍ਰਿਕ ਦੇ ਨਾਲ ਹੀ ਅਸੀਂ, ਇਸੇ ਤਰੀਕੇ ਦੇ ਨਾਲ ਹੀ ਅਸੀਂ ਹੁਣ ਇੱਧਰਲੀ ਸਾਈਡ ਵੀ ਇਹਨੂੰ ਘੁਮਾਉਂਦੇ ਜਾਵਾਂਗੇ। ਠੀਕ ਹੈ ਜੀ। ਤੇ ਇਹਨੂੰ ਆਪਾਂ ਹੁਣ ਕਿਸ ਤਰ੍ਹਾਂ ਸਾਰੇ ਇਹਨੂੰ ਬੰਨ੍ਹ ਲੈਣਾ ਹੈ, ਕਿਉਂਕਿ ਖੁੱਲ੍ਹ ਨਾ ਜਾਵੇ, ਤੁਹਾਨੂੰ ਮੈਂ ਦੱਸਦੀ ਹਾਂ। ਉਹ ਦੇਖੋ, ਇੱਧਰੋਂ ਖੁੱਲ੍ਹਦਾ ਪਿਆ ਨਾ ਇਹ, ਤੇ ਆਪਾਂ ਇਹਨੂੰ ਟਾਈਟਲੀ ਬੰਨਾਂਗੇ ਤਾਂ ਜੋ ਇਹ ਖੁੱਲ੍ਹੇ ਨਾ। ਤੁਸੀਂ ਕੋਈ ਵੀ ਟਾਕੀ ਲੈ ਲੈਣੀ ਆ, ਠੀਕ ਹੈ ਜੀ, ਕੋਈ ਵੀ ਕੱਪੜਾ ਲੈ ਲੈਣਾ ਹੈ। ਤੇ ਮੇਰੇ ਕੋਲ ਇਹ ਪਏ ਸੀਗੇ ਵਾਧੂ ਟਾਈਲ ਤੋਂ ਜਿਹੜੇ ਲੱਥਦੇ ਨੇ, ਤੇ ਮੈਂ ਇਹਨਾਂ ਨਾਲ ਬੰਨ੍ਹ ਲਿਆ। ਤੇ ਤੁਸੀਂ ਕੁਛ ਵੀ ਲੈ ਸਕਦੇ ਹੋ, ਕੋਈ ਕੱਪੜਾ ਲੈ ਸਕਦੇ ਹੋ, ਤੇ ਇਹਦੇ ਨਾਲ ਤੁਸੀਂ ਬੰਨ੍ਹ ਲਓਗੇ। ਤੇ ਇਹ ਆ ਵੀ ਜਿਹੜਾ ਤੁਸੀਂ ਇਹ ਜੰਤਰ ਬਣਾਇਆ, ਸਟੈਂਡ ਬਣਾਇਆ, ਇਹ ਤੁਹਾਡਾ ਬਿਲਕੁਲ ਵੀ ਖੁੱਲੂਗਾ ਨਹੀਂ ਤੇ ਬਾਰ-ਬਾਰ ਤੁਹਾਨੂੰ ਜਿਹੜੀ ਆ ਸਫਾਈ ਕਰਨ 'ਚ ਪ੍ਰੋਬਲਮ ਨਹੀਂ ਆਵੇਗੀ। ਠੀਕ ਹੈ ਜੀ। ਜੇ ਤੁਸੀਂ ਬੰਨ੍ਹਿਆ ਨਾ ਤੇ ਇਹ ਚੀਜ਼ ਜਿਹੜੀ ਹੈ ਨਾ ਖੁੱਲ੍ਹਦੀ ਰਹਿਣੀ ਆ, ਫਿਰ ਬਾਰ-ਬਾਰ ਤੁਹਾਨੂੰ ਬੰਨ੍ਹਣੀ ਪਵੇਗੀ ਨਾ। ਤੇ ਆਹ ਦੇਖੋ, ਤੇ ਮੈਂ ਇਸ ਤਰੀਕੇ ਦੇ ਨਾਲ ਇਹਨੂੰ ਸਾਰੇ ਸਾਈਡਾਂ ਤੋਂ ਬੰਨ੍ਹ ਦੇਵਾਂਗੀ। ਤੁਸੀਂ ਕਿਸੇ ਵੀ ਕੱਪੜੇ ਦੇ ਨਾਲ ਬੰਨ੍ਹ ਸਕਦੇ ਹੋ, ਕਿਸੇ ਵੀ ਚੀਜ਼ ਨਾਲ ਇਹਨੂੰ ਬੰਨ੍ਹ ਸਕਦੇ ਹੋ। ਤੁਸੀਂ ਦੇਖ ਸਕਦੇ ਕਿ ਆਪਾਂ ਘੁੱਟ ਕੇ ਇਹਨੂੰ ਬੰਨ੍ਹ ਦਿੱਤਾ। ਤੇ ਹਾਂਜੀ, ਨਾ ਪੁੱਤੂ, ਮਿੱਟੀ ਨਾ ਪਾਇਓ। ਬਾਹਰ ਕੀ ਕਰਨ ਗਏ ਸੀ? ਇੰਨਾ ਖਲਾਰਾ ਆ। ਇੱਥੇ ਬੈਠੋ, ਉਹਦੇ ਉੱਪਰ ਬੈਠ ਜਾਓ ਗੱਦੇ ਤੇ। ਹਾਂ, ਬੈਠ ਜਾਓ। ਬੱਚਿਆਂ ਦੇ ਨਾਲ ਕੰਮ ਕਰਾਉਣਾ ਸੱਚੀ ਬਹੁਤ ਔਖਾ ਹੁੰਦਾ, ਤੇ ਇੰਨੇ ਛੋਟੇ ਬੱਚੇ ਹੋਣ। ਤੇ ਮੈਂ ਇਹਨੂੰ ਚੰਗੀ ਤਰ੍ਹਾਂ ਤਾਂ ਬੰਨ੍ਹ ਰਹੀ ਹਾਂ ਤਾਂ ਜੋ ਮੈਨੂੰ ਸਾਫ਼ ਕਰਦੇ ਟਾਈਮ ਪ੍ਰੋਬਲਮ ਨਾ ਆਵੇ ਤੇ ਖੁੱਲ੍ਹੇ ਨਾ। ਤੇ ਇਹ ਜਿਹੜਾ ਜੰਤਰ ਹੈ ਨਾ, ਬਣ ਕੇ ਤਿਆਰ ਹੋ ਗਿਆ, ਤੇ ਇਹਨੂੰ ਮੈਂ ਰੱਖ ਲਾਂਗੀ, ਕਿਉਂਕਿ ਸਾਡੇ ਘਰ ਦੇ ਵਿੱਚ ਹੁਣ ਕੰਮ ਚੱਲਦਾ ਪਿਆ ਤੇ ਇਹ ਜੰਤਰ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਣੀ ਆ। ਛੱਤਾਂ ਸਾਫ਼ ਹੋ ਸਕਦੀਆਂ ਨੇ, ਕੰਧਾਂ ਸਾਫ਼ ਹੋ ਸਕਦੀਆਂ ਨੇ, ਹੈ ਨਾ। ਹੁਣ ਮੈਂ ਕੀ ਕਰੂੰਗੀ, ਹੁਣ ਇਹਨੂੰ ਮੈਂ ਬਣਾ ਲਿਆ, ਤਿਆਰ ਕਰ ਲਿਆ। ਹੁਣ ਮੈਂ ਲਵਾਂਗੀ ਇੱਥੇ ਜੀ ਇੱਕ ਡੰਡਾ, ਇੱਕ ਪਾਈਪ। ਆ ਦੇਖ ਸਕਦੇ ਹੋ ਤੁਸੀਂ, ਮੈਂ ਪਾਈਪ ਲੈ ਲਈ ਹੈ। ਇਹ ਕਾਫੀ ਲੰਮੀ ਪਾਈਪ ਆ। ਹੁਣ ਮੈਂ ਇਸ ਪਾਈਪ ਨੂੰ ਇਹਦੇ ਨਾਲ ਇਸ ਤਰ੍ਹਾਂ ਕਰਕੇ ਬੰਨ੍ਹ ਦੇਵਾਂਗੀ ਚੰਗੀ ਤਰ੍ਹਾਂ, ਜਿਹੜਾ ਇਹ ਸਾਡਾ ਸਟੈਂਡ ਆ ਉਹ ਤਿਆਰ ਹੋ ਜਾਵੇ। ਠੀਕ ਹੈ ਜੀ, ਇਸ ਤਰ੍ਹਾਂ ਦੀ ਕੋਈ ਵੀ ਤੁਸੀਂ ਟਾਕੀ ਲੈ ਲੈਣੀ ਆ ਤੇ ਇਹਦੇ ਨਾਲ ਤੁਸੀਂ ਚੰਗੀ ਤਰ੍ਹਾਂ ਇਹਨੂੰ ਬੰਨ੍ਹ ਦੇਣਾ ਆ। ਤੁਸੀਂ ਦੇਖਿਓ ਕਿੰਨਾ ਵਧੀਆ ਸਾਡਾ ਇਹ ਜਿਹੜਾ ਸਟੈਂਡ ਆ ਉਹ ਬਣ ਕੇ ਤਿਆਰ ਹੋ ਜਾਂਦਾ ਤੇ ਕਿੰਨੀ ਵਧੀਆ ਸਾਡੇ ਜਿਹੜੀ ਪੱਖੇ ਆ ਉਹ ਸਾਫ਼ ਹੋ ਜਾਂਦੇ ਨੇ। ਪੂਰਾ ਪੂਰਾ ਅਸੀਂ ਦੇਸੀ ਜੁਗਾੜ ਦੇ ਨਾਲ ਇਹ ਜਿਹੜਾ ਸਟੈਂਡ ਆ ਉਹ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਆ। ਹੁਣ ਮੈਂ ਤੁਹਾਨੂੰ ਦੱਸਦੀ ਆ ਕਿ ਇਹ ਦੋਨੋਂ ਸਾਈਡ ਪੱਖਾ ਸਾਡਾ ਕਿਵੇਂ ਸਾਫ਼ ਕਰ ਸਕਦਾ ਆ। ਠੀਕ ਹੈ ਜੀ, ਬਹੁਤ ਸੌਖਾ ਤਰੀਕਾ ਹੈ, ਬਹੁਤ ਵਧੀਆ ਜੰਤਰ ਬਣ ਕੇ ਤਿਆਰ ਹੁੰਦਾ। ਬੜੀ ਸੌਖੀ ਜਿਹੀ ਟ੍ਰਿਕ ਦੇ ਨਾਲ ਇਹ ਜੰਤਰ ਬਣ ਕੇ ਸਾਡਾ ਤਿਆਰ ਹੋ ਗਿਆ। ਚਲੋ ਦੇਖਦੇ ਹਾਂ ਨੀਚੋਂ ਖੜ੍ਹ ਕੇ ਇਹ ਪੱਖਾ ਕਿੰਨਾ ਕੁ ਸਾਫ਼ ਕਰ ਦਿੰਦਾ ਹੈ। ਬਹੁਤੀ ਗੱਲ ਆ ਤਾਂ ਜੇ ਉੱਪਰ ਬੈੱਡ ਹੈਗਾ ਤੁਹਾਡੇ, ਜਿੱਦਾਂ ਲੋਬੀ ਦੇ ਵਿੱਚ ਬੈੱਡ ਲੱਗਾ, ਉੱਪਰ ਤੁਸੀਂ ਪੱਖਾ ਸਾਫ਼ ਕਰਨਾ, ਜਿਵੇਂ ਰੂਮ ਦੇ ਵਿੱਚ ਲੱਗਾ, ਤੇ ਤੁਸੀਂ ਰਫ ਕੋਈ ਚਾਦਰ ਜਿਹੜੀ ਹੈ ਉਹ ਬੈੱਡ ਦੇ ਉੱਪਰ ਵਿਛਾ ਕੇ ਬੈੱਡ ਦੇ ਉੱਪਰ ਖੜ੍ਹ ਕੇ ਵੀ ਤੁਸੀਂ ਕਰ ਸਕਦੇ ਹੋ। ਪਰ ਪਲੀਜ਼ ਚੇਅਰ ਤੇ ਪੌੜੀ ਨਾ ਰੱਖਿਆ ਕਰੋ, ਐਵੇਂ ਕਿਤੇ ਸੱਟ ਲੱਗ ਜੂਗੀ ਤੇ ਫਿਰ ਡਰ ਬਹੁਤ ਲੱਗਦਾ ਹੈ ਨਾ ਨੁਕਸਾਨ ਹੋਣ ਤੋਂ ਵੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਕਿਸ ਤਰੀਕੇ ਦੇ ਨਾਲ ਆਪਣਾ ਪੱਖਾ ਸਾਫ਼ ਕਰ ਸਕਦੇ ਹਾਂ। ਤੇ ਹਾਂਜੀ ਜੀ, ਤੇ ਤੁਸੀਂ ਦੇਖ ਸਕਦੇ ਆ ਹਨਾ, ਤੇ ਹੁਣ ਮੈਂ ਬਿਲਕੁਲ ਨੀਚੇ ਹੀ ਖੜ੍ਹੀ ਹਾਂ, ਕਿਸੇ ਬੈੱਡ ਦੇ ਉੱਪਰ ਨਹੀਂ, ਕਿਸੇ ਚੇਅਰ ਉੱਪਰ ਨਹੀਂ। ਤੇ ਔਰ ਤੁਸੀਂ ਦੇਖ ਸਕਦੇ ਆ ਕਿ ਇਹ ਜਿਹੜਾ ਹੁਣ ਸਾਡਾ ਇਹ ਜਿਹੜਾ ਜੰਤਰ ਤਿਆਰ ਕੀਤਾ, ਹੁਣ ਇਹ ਸਾਡਾ ਪੱਖਾ ਜਿਹੜਾ ਹੈ ਉਹ ਟਾਈਲਸ ਕਰਕੇ ਲੱਗਣ ਕਰਕੇ ਬਹੁਤ ਜ਼ਿਆਦਾ ਇਹਦੇ ਉੱਪਰ ਘੱਟਾ ਚੜ੍ਹ ਗਿਆ ਤੇ ਬਹੁਤ ਗੰਦਾ ਹੋ ਗਿਆ ਜੀ। ਤੇ ਮੈਂ ਕੋਈ ਵੀ ਕੈਮੀਕਲ ਘੋਲ ਵਗੈਰਾ ਤਿਆਰ ਕਰਕੇ ਨਹੀਂ ਕੀਤਾ ਹੈਗਾ, ਤੁਹਾਨੂੰ ਸਾਫ਼ ਕਰਕੇ ਨਹੀਂ ਦਿਖਾਇਆ। ਤੇ ਮੈਂ ਸਿਰਫ ਇੱਕ ਜੰਤਰ ਬਣਾ ਕੇ ਤੁਹਾਨੂੰ ਇਹ ਦੱਸਿਆ ਕਿ ਤੁਸੀਂ ਜਿੱਦਾਂ ਦੂਸਰੀ ਵੀਡੀਓ ਮੇਰੀ ਵੇਖ ਸਕਦੇ ਹੋ, ਉਹਦੇ ਵਿੱਚ ਆਪਾਂ ਘੋਲ ਤਿਆਰ ਕੀਤਾ ਹੋਇਆ ਪਾਣੀ ਦਾ, ਹਨਾ। ਉਸ ਟ੍ਰਿਕ ਨੂੰ ਤੁਸੀਂ ਕਰੋਗੇ ਤਾਂ ਪੱਖਾ ਜਿਹੜਾ ਇੱਕਦਮ ਲਿਸ਼ਕ ਜੂਗਾ। ਤੇ ਇਸ ਟ੍ਰਿਕ ਦੇ ਵਿੱਚ ਸਿਰਫ ਮੈਂ ਤੁਹਾਨੂੰ ਇਹ ਦੱਸਿਆ ਕਿ ਇਹ ਜੰਤਰ ਪੱਖਾ ਸਾਡਾ ਸਾਫ਼ ਕਿਵੇਂ ਕਰ ਸਕਦਾ ਹੈ। ਠੀਕ ਹੈ ਜੀ, ਤੇ ਬਾਕੀ ਬਹੁਤ ਆਸਾਨੀ ਦੇ ਨਾਲ ਸਾਡਾ ਪੱਖਾ ਸਾਫ਼ ਹੋ ਜਾਊਗਾ। ਆ ਦੇਖੋ, ਪੈ ਗਏ ਦੋਨੋਂ ਸਟੈਂਡ, ਆ ਲਓ। ਠੀਕ ਹੈ ਜੀ, ਦੇਖੋ ਕਿੰਨੀ ਮਿੱਟੀ ਉੱਡ ਰਹੀ ਹੈ। ਪਰ ਇਹ ਆ ਕਿ ਇਹ ਸਾਨੂੰ ਡੀਪ ਕਲੀਨ ਕਰਨਾ ਪੈਣਾ, ਕਿਉਂਕਿ ਟਾਈਲਸ ਹੋਣ ਕਰਕੇ ਜ਼ਿਆਦਾ ਗੰਦਾ ਹੋ। ਆਹ ਦੇਖੋ, ਬਿਲਕੁਲ ਐ ਆਰਾਮ ਦੇ ਨਾਲ ਪੱਖਾ ਸਾਫ਼ ਹੋ ਰਿਹਾ। ਦੇਖੋ, ਜ਼ਿਆਦਾ ਪੱਖਾ ਹਿੱਲ ਵੀ ਨਹੀਂ ਰਿਹਾ ਤੇ ਗ੍ਰਿਪ ਵੀ ਬਣ ਜਾਂਦੀ ਆ। ਠੀਕ ਹੈ ਜੀ, ਉੱਪਰੋਂ ਵੀ ਪੱਖਾ ਸਾਫ਼ ਹੋ ਗਿਆ ਸਾਡਾ। ਦੇਖੋ, ਤੇ ਸਾਡੇ ਪੱਖੇ ਦੇ ਹਾਲਾਤ ਜਿਹੜੇ ਉਹ ਜ਼ਿਆਦਾ ਖਰਾਬ ਹੋ ਗਏ ਨੇ, ਕਿਉਂਕਿ ਅਸੀਂ ਲਾਹ ਕੇ ਨਹੀਂ ਸੀਗੇ ਰੱਖੇ ਹੈਗੇ। ਤੇ ਤੁਸੀਂ ਵੇਖ ਸਕਦੇ ਆ ਕਿ ਕਿੰਨਾ ਗੰਦਾ ਹੋ ਗਿਆ, ਹਨਾ। ਦੇਖੋ, ਕਿੰਨੀ ਜ਼ਿਆਦਾ ਇਹਦੇ ਵਿੱਚ ਜਿਹੜੀ ਉਹ ਡਸਟ ਪੈ ਗਈ ਆ, ਸਾਰਾ ਕੱਪੜਾ ਖਰਾਬ ਹੋ ਗਿਆ ਨਾ। ਤੇ ਇਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਬਰੱਸ਼ ਦੇ ਨਾਲ ਝਾੜ ਲਵਾਂਗੇ, ਕਿਉਂਕਿ ਸਾਡੇ ਪੱਖੇ ਇਸ ਤਰ੍ਹਾਂ ਖਰਾਬ ਹੈਗੇ ਨੇ। ਤੇ ਅਸੀਂ ਪਹਿਲਾਂ ਇਦਾਂ ਹੀ ਡਰਾਏ ਹੀ ਜਿਹੜਾ ਮਿੱਟੀ ਘੱਟਾ ਸਾਰਾ ਝਾੜਾਂਗੇ, ਕਿਉਂਕਿ ਜੇ ਅਸੀਂ ਕੋਈ ਵੀ ਘੋਲ ਤਿਆਰ ਕਰਕੇ ਇਹਦੇ ਉੱਪਰ ਅਜ਼ਮਾਇਆ ਤਾਂ ਸਾਰਾ ਚਿਪਕ ਜਾਊਗਾ। ਤੇ ਇਸ ਕਰਕੇ ਮੈਂ ਇਹ ਜੰਤਰ ਤਿਆਰ ਕਰ ਲਿਆ। ਪਹਿਲਾਂ ਮੈਂ ਸਾਰੇ ਜਿਹੜੇ ਉਹ ਡਰਾਈ ਪੱਖੇ ਆ, ਆਹ ਦੇਖੋ, ਜਿੰਨੀ ਮਿੱਟੀ ਘੱਟਾ ਹੈ ਬਹੁਤ ਲੱਥ ਰਿਹਾ, ਬਹੁਤ ਡਿੱਗ ਰਿਹਾ ਉੱਪਰੋਂ। ਜਿੰਨਾ ਮਿੱਟੀ ਘੱਟਾ ਹੈ ਉਹ ਆਪਾਂ ਇਹਦੇ ਨਾਲ ਲਾਹ ਲਾਂਗੇ ਪਹਿਲਾਂ ਇਸ ਜੰਤਰ ਦੇ ਨਾਲ। ਤੁਸੀਂ ਦੇਖ ਸਕਦੇ ਕਿ ਕਿੰਨਾ ਜ਼ਿਆਦਾ ਸਾਡਾ ਇਹ ਕੱਪੜਾ ਜਿਹੜਾ ਗੰਦਾ ਹੋ ਗਿਆ, ਹਨਾ, ਤੇ ਦੋਨਾਂ ਸਾਈਡਾਂ ਤੋਂ ਹੋ ਰਿਹਾ। ਤੇ ਇਸ ਟ੍ਰਿਕ ਦੇ ਨਾਲ ਮੈਂ ਸਾਰੇ ਪੱਖੇ ਜਿਹੜੇ ਆ ਪਹਿਲਾਂ ਇਦਾਂ ਸੁੱਕੇ ਸਾਫ਼ ਆਪਾਂ ਕਰ ਲਾਂਗੇ ਡਰਾਈ, ਬਾਅਦ ਵਿੱਚ ਇਸ ਕੱਪੜੇ ਨੂੰ ਲਾਹ ਕੇ ਤੇ ਜਿਹੜੀ ਆਪਾਂ ਤੁਹਾਨੂੰ ਇੱਕ ਪੱਖਿਆਂ ਵਾਲੀ ਦੂਸਰੀ ਵੀਡੀਓ ਸਾਡੀ ਜ਼ਰੂਰ ਦੇਖਿਓ, ਉਹਦੇ ਵਿੱਚ ਅਸੀਂ ਘੋਲ ਤਿਆਰ ਕੀਤਾ ਜਿਹਦੇ ਨਾਲ ਇੱਕਦਮ ਚਮਕਣ ਲੱਗ ਜਾਂਦੇ ਨੇ ਪੱਖੇ। ਤੇ ਉਹ ਘੋਲ ਤਿਆਰ ਕਰਕੇ ਫਿਰ ਸਾਰੇ ਘਰ ਦੇ ਵਿੱਚ ਆਪਾਂ ਇਹਦੇ ਨਾਲ ਬੰਨ੍ਹ ਕੇ ਸਾਫ਼ ਕਰ ਲਾਂਗੇ। ਤੇ ਅੱਜ ਮੈਂ ਤੁਹਾਨੂੰ ਦੱਸ ਦਿੱਤਾ ਕਿ ਇਹ ਜੰਤਰ ਆਪਾਂ ਕਿੱਦਾਂ ਤਿਆਰ ਕਰ ਸਕਦੇ ਹਾਂ। ਤੇ ਇਹ ਸ਼ਿਕਾਇਤ ਹੁਣ ਤੁਹਾਡੀ ਸਾਰੀ ਭੈਣ ਭਰਾਵਾਂ ਦੀ ਦੂਰ ਹੋ ਗਈ ਹੈ ਜੀ ਕਿ ਪੱਖਾ ਉੱਪਰੋਂ ਸਾਫ਼ ਕਿਸ ਤਰ੍ਹਾਂ ਹੋਊਗਾ। ਤੁਸੀਂ ਵੇਖ ਸਕਦੇ ਕਿ ਬਹੁਤ ਆਰਾਮ ਨਾਲ ਹੋ ਰਿਹਾ, ਪਰ ਘੱਟਾ ਬਹੁਤ ਉੱਪਰੋਂ ਡਿੱਗ ਰਿਹਾ। ਤੁਸੀਂ ਵੇਖ ਸਕਦੇ ਸਾਡੇ ਸਟੈਂਡ ਦਾ ਕੀ ਹਾਲ ਹੋ ਗਿਆ ਨਾ, ਕਿੰਨੀ ਵੇਖੋ ਮਿੱਟੀ ਉੱਡ ਰਹੀ ਆ। ਤੇ ਸਾਰੀ ਗੰਦਗੀ ਪੱਖਿਆਂ ਤੋਂ ਆ ਰਹੀ ਆ ਜੀ। ਤੇ ਪੱਖੇ ਬਹੁਤ ਆਰਾਮ ਨਾਲ, ਬੜੀ ਆਸਾਨੀ ਦੇ ਨਾਲ, ਤੁਸੀਂ ਦੇਖ ਸਕਦੇ ਆ, ਮੈਂ ਨੀਚੇ ਖੜ੍ਹ ਕੇ ਹੀ ਸਾਫ਼ ਕਰ ਰਹੀ ਹਾਂ। ਕੋਈ ਵੀ ਅਸੀਂ ਪੌੜੀ ਨਹੀਂ ਲਗਾਈ, ਕੋਈ ਅਸੀਂ ਚੇਅਰ ਨਹੀਂ ਲਗਾਈ, ਤੇ ਬੜੀ ਆਰਾਮ ਨਾਲ ਸਾਡਾ ਪੱਖਾ ਜਿਹੜਾ ਉਹ ਸਾਫ਼ ਹੋ ਜਾਂਦਾ। ਐ ਆਰਾਮ ਦੇ ਨਾਲ ਸਾਡਾ ਪੱਖਾ ਸਾਫ਼ ਹੋ ਜਾਂਦਾ ਤੇ ਉੱਪਰੋਂ ਵੀ ਐ ਚੰਗੀ ਤਰ੍ਹਾਂ ਹੋ ਜਾਂਦਾ, ਗ੍ਰਿਪ ਵੀ ਹੋ ਜਾਂਦੀ ਆ। ਇਹ ਨਹੀਂ ਹੈ ਕਿ ਗ੍ਰਿਪ ਨਹੀਂ ਹੁੰਦੀ, ਤੁਸੀਂ ਦੇਖ ਸਕਦੇ ਆ। ਹਾਂਜੀ ਜੀ, ਤੇ ਦੇਖੋ ਕਿੰਨੀ ਜ਼ਿਆਦਾ ਮਿੱਟੀ ਘੱਟਾ ਜਿਹੜਾ ਡਸਟ ਆ ਉਹ ਸਾਰੀ ਨਿਕਲ ਕੇ ਤੇ ਦੇਖੋ ਥੱਲੇ ਆ ਗਈ ਆ। ਤੇ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਜਿਹੜੇ ਪੱਖੇ ਆ ਉਹ ਸਾਫ਼ ਕਰ ਸਕਦੇ ਜੀ। ਤੇ ਇਸ ਤਰੀਕੇ ਦੇ ਨਾਲ ਤੁਸੀਂ ਪੱਖੇ ਸਾਫ਼ ਕਰ ਸਕਦੇ ਹੋ। ਤੇ ਆਹ ਦੇਖੋ, ਗੱਡੀ ਤੇ ਚਲੋ ਪਹਿਲਾਂ ਵੀ ਬਹੁਤ ਗੰਦੀ ਸੀਗੀ ਕਿਉਂਕਿ, ਤੇ ਆਹ ਜਿਹੜਾ ਵਾ ਸਾਰਾ ਪੱਖੇ ਦੇ ਉੱਪਰੋਂ ਡਿੱਗਾ ਦੇਖੋ। ਤੇ ਇਸੇ ਤਰੀਕੇ ਦੇ ਨਾਲ ਮੈਂ ਨਾ ਇਹਨੂੰ ਪਹਿਲਾਂ ਸਾਰੇ ਪੱਖਿਆਂ ਨੂੰ ਝਾੜਾਂਗੀ, ਕਿਉਂਕਿ ਜੇ ਮੈਂ ਕਰਨ ਲੱਗ ਗਈ ਨਾ ਡੀਪ ਕਲੀਨ ਇਹਨਾਂ ਪੱਖਿਆਂ ਨੂੰ, ਤੇ ਅਜੇ ਤੇ ਕੰਮ ਚੱਲਦਾ ਪਿਆ, ਤੇ ਇਹਦੇ ਉੱਤੇ ਉਹ ਜਿਹੜਾ ਘੋਲ ਆਪਾਂ ਤਿਆਰ ਕੀਤਾ ਉਹਦੇ ਨਾਲ ਹੋਰ ਗੰਦਗੀ ਜਿਹੜੀ ਆ, ਤੇ ਹਾਂਜੀ ਜੀ, ਉਹ ਫਿਰ ਗੰਦਗੀ ਜਿਹੜੀ ਆ ਹੋਰ ਜ਼ਿਆਦਾ ਚਿਪਕ ਜੂਗੀ, ਹੈ ਨਾ। ਤੇ ਇਸ ਕਰਕੇ ਮੈਂ ਪਹਿਲਾਂ ਜਿਹੜੇ ਆ ਉਹ ਡਰਾਈ ਡਰਾਈ ਜਿਹੜੇ ਆ ਉਹ ਸਾਰੇ ਸਾਫ਼ ਕਰ ਲਾਂਗੀ। ਤੇ ਇਸੇ ਤਰੀਕੇ ਦੇ ਨਾਲ ਹੀ ਮੈਂ ਆਪਣੇ ਅੰਦਰਾਂ ਵਾਲੇ ਪੱਖੇ ਜਿਹੜੇ ਆ ਉਹ ਵੀ ਸਾਫ਼ ਕਰਾਂਗੀ, ਠੀਕ ਹੈ ਜੀ। ਤੇ ਬਹੁਤ ਸੌਖੀ ਟ੍ਰਿਕ ਆ। ਤੇ ਮੈਂ ਕਿਹਾ ਚਲੋ ਜਿੰਨਾ ਚਿਰ ਵਿੱਚ ਕੰਮ ਚੱਲਦਾ ਪਿਆ, ਉਨੀ ਦੇਰ ਆਪਾਂ ਇਸ ਤਰੀਕੇ ਦੇ ਨਾਲ ਕੱਪੜੇ ਦੇ ਨਾਲ ਸੁੱਕਾ ਸੁੱਕਾ ਜਿਹੜਾ ਉਹ ਕਰ ਲੈਂਦੇ ਆ। ਤੇ ਇਹੀ ਜੰਤਰ ਬਣਾਉਣਾ ਹੈ ਤੁਸੀਂ, ਤੇ ਘੋਲ ਜਿਹੜਾ ਆ ਉਹ ਆਪਾਂ ਦੂਸਰੀ ਵੀਡੀਓ ਦੇ ਵਿੱਚ ਤਿਆਰ ਕਰਕੇ ਦਿਖਾਇਆ, ਤੁਸੀਂ ਦੇਖ ਸਕਦੇ ਹੋ। ਤੇ ਬਸ ਫਿਰ ਤੁਸੀਂ ਫਿਰ ਕੱਪੜੇ ਨੂੰ ਉਤਾਰ ਕੇ ਡਿਪ ਕਰਕੇ, ਜੇ ਤੁਹਾਡੇ ਨਹੀਂ ਗੰਦੇ ਹੈਗੇ ਤਾਂ ਤੁਸੀਂ ਸਿੱਧਾ ਹੀ ਉਸ ਘੋਲ ਵਿੱਚ ਕੱਪੜੇ ਨੂੰ ਡਿਪ ਕਰਕੇ ਤੇ ਇਹਨਾਂ ਨੂੰ ਸਾਫ਼ ਕਰ ਸਕਦੇ ਜੇ। ਹੁਣ ਸਾਡੇ ਤੇ ਦੇਖੋ ਬਹੁਤ ਘੱਟਾ ਮਿੱਟੀ ਜਿਹੜਾ ਉਹ ਚਿਪਕ ਗਿਆ, ਹਨਾ, ਤੇ ਜੇ ਅਸੀਂ ਸਿੱਧਾ ਹੀ ਉਹ ਘੋਲ ਦੇ ਨਾਲ ਸਾਫ਼ ਕਰਾਂਗੇ ਤੇ ਸਾਡੇ ਪੱਖੇ ਹੋਰ ਖਰਾਬ ਹੋ ਜਾਣੇ ਆ। ਇਸ ਕਰਕੇ ਮੈਂ ਸਿਰਫ ਤੁਹਾਨੂੰ ਜੰਤਰ ਬਣਾਉਣਾ ਦੱਸਿਆ। ਤੇ ਜੇ ਤੁਸੀਂ ਘੋਲ ਵਾਲੀ ਵੀਡੀਓ ਦੇਖਣੀ ਆ ਕਿ ਕਿਹਦੇ ਨਾਲ ਆਪਾਂ ਕਲੀਨ ਕੀਤੇ ਆ, ਤੇ ਪਲੀਜ਼ ਜ਼ਰੂਰ ਵਿਜ਼ਿਟ ਕਰਿਓ ਦੂਸਰੀ ਵੀਡੀਓ ਤੇ। ਤੇ ਚੰਗਾ ਜੀ, ਸਾਡੀਆਂ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ, ਸੋਹਣਾ ਜਿਹਾ ਕਮੈਂਟ ਕਰਦੇ ਰਹੋ। ਤੇ ਤੁਸੀਂ ਮੈਨੂੰ ਇਹ ਪੁੱਛਿਆ ਸੀਗਾ ਜੀ ਪੱਖੇ ਨੂੰ ਉੱਤੋਂ ਕਿੱਦਾਂ ਸਾਫ਼ ਕਰ ਸਕਦੇ ਆ, ਤੇ ਮੈਂ ਉਹ ਵੀ ਵੀਡੀਓ ਬਣਾਈ ਹੈ ਜੀ ਤੁਹਾਡੇ ਲਈ। ਤੇ ਜਰੂਰ ਸਪੋਰਟ ਕਰਿਓ, ਜਰੂਰ ਪਿਆਰ ਦਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।